ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। Ajit ਖਬਰਾਂ ਦੇ ਵਿਸ਼ੇਸ਼ ਬੁਲੇਟਿਨ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। Punjab ਭਰ ਦੀਆਂ ਵੱਡੀਆਂ ਤੇ ਕੁਝ ਖਾਸ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੇਕਰ Ajit WebTV ਦੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਲਾਈਕ, ਸ਼ੇਅਰ, ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬ ਲੈਣਾ ਤਾਂ ਕਿ ਦੇਸ਼ ਦੁਨੀਆ ਦੀ ਹਰ ਇੱਕ ਵੱਡੀ ਖਬਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਸਾਰੇ ਅਕਾਲੀ ਧੜਿਆਂ ਨੂੰ ਇਕਜੁੱਟ ਹੋਣ ਦੀ ਅਪੀਲ। ਕੌਮਾਂਤਰੀ ਨਸ਼ਾ ਗਿਰੋਹ ਦੇ ਨੌ ਮੈਂਬਰ ਗ੍ਰਿਫਤਾਰ, ਬਾਈ ਕਿਲੋ ਅਫੀਮ ਬਰਾਮਦ। Punjab ਭਰ 'ਚ ਕਿਸਾਨਾਂ ਵੱਲੋਂ ਰੇਲਵੇ ਟਰੈਕ ਕੀਤੇ ਗਏ ਜਾਮ, ਯਾਤਰੀ ਪਰੇਸ਼ਾਨ। PM Modi ਦੀ ਦੁਆਬਾ ਵਾਸੀਆਂ ਨੂੰ ਸੌਗਾਤ, ਆਦਮਪੁਰ ਹਵਾਈ ਅੱਡੇ ਦਾ ਕੀਤਾ ਉਦਘਾਟਨ। ਸਾਬਕਾ ਖਜ਼ਾਨਾ ਮੰਤਰੀ Manpreet Singh Badal ਨੂੰ ਪਿਆ ਦਿਲ ਦਾ ਦੌਰਾ। ਰੂਸ 'ਚ ਫਸੇ ਪੀੜਤ ਨਰੈਣ ਸਿੰਘ ਦਾ ਪਰਿਵਾਰ ਆਇਆ ਮੀਡੀਆ ਸਾਹਮਣੇ। ਹੁਣ ਇਹ ਖਬਰਾਂ ਵਿਸਤਾਰ ਤੇ ਕੁਝ ਹੋਰ ਅਹਿਮ ਖਬਰਾਂ। Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਿਤਾ ਤੇ Punjab ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਤੇ ਸਾਰੇ ਅਕਾਲੀ ਧੜਿਆਂ ਨੂੰ ਮੁੜ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ। ਬਰਸੀ ਸਮਾਗਮ ਦੇ ਵਿੱਚ Punjab ਭਾਜਪਾ ਦੇ ਪ੍ਰਧਾਨ Sunil Jakhar ਤੇ ਅਰਵਿੰਦ ਖੰਨਾ ਵੀ ਮੌਜੂਦ ਸਨ। ਜਾਖੜ ਨੇ ਆਪਣੇ ਸੰਬੋਧਨ ਦੇ ਵਿੱਚ ਸਰਦਾਰ ਬਾਦਲ ਨੂੰ ਆਪਣਾ ਸਿਆਸੀ ਗੁਰੂ ਦੱਸਿਆ ਹੈ। ਉਂਝ ਸਮਾਗਮ ਦੌਰਾਨ ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ Shiromani Akali Dal ਤੇ ਭਾਜਪਾ ਵਿਚਾਲੇ ਗੱਠਜੋੜ ਨੂੰ ਲੈ ਕੇ ਕੋਈ ਐਲਾਨ ਨਹੀਂ ਕੀਤਾ ਗਿਆ। ਸਾਰੇ ਆਗੂਆਂ ਨੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕਿਸਾਨਾਂ ਕਿਸਾਨ ਹੱਕਾਂ ਦਾ ਹਿਮਾਇਤੀ ਦੱਸਿਆ ਹੈ। ਕੁਝ ਸਿਆਸਤਦਾਨਾਂ ਨੇ ਆਪਣੀ ਤਕਰੀਰ ਦੌਰਾਨ ਮੁੱਖ ਮੰਤਰੀ Bhagwant Mann ਦੀ ਨੁਕਤਾਚੀਨੀ ਕੀਤੀ ਹੈ। ਇਸ ਮੌਕੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ, ਉਪ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਤੇ ਰਣਜੀਤ ਚੌਟਾਲਾ ਵੀ ਮੌਜੂਦ ਸਨ। ਬਰਸੀ ਸਮਾਗਮ ਦੇ ਵਿੱਚ ਧਾਰਮਿਕ ਸ਼ਖਸੀਅਤਾਂ ਵੀ ਮੌਜੂਦ ਸਨ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਪਿਛਲੇ ਸਾਲ ਪੱਚੀ ਅਪ੍ਰੈਲ ਨੂੰ ਲੰਬਾ ਸਮਾਂ ਬਿਮਾਰ ਰਹਿਣ ਤੋਂ ਬਾਅਦ ਦੇਹਾਂਤ ਹੋ ਗਿਆ ਸੀ।
ਅੱਛਾ, ਉਹਨਾਂ ਦੇ ਜਾਣ ਦੇ ਬਾਅਦ ਉਹ ਸਾਰੀ ਸੰਗਤ ਹੁਣ ਮੇਰੇ ਕੋਲੇ ਆਉਣ ਲੱਗ ਗਈ, ਕਹਿੰਦੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ, ਤੁਸੀਂ ਵੀ ਦਿਆ ਕਰੋ। ਦੇਖੋ ਉਹਨਾਂ ਦੀ ਸੋਚ ਕੀ ਸੀ, ਉਹਨਾਂ ਨੇ ਸਾਰਾ ਕੁਝ ਹੀ। ਦੂਜੀ ਗੱਲ ਮੈਂ ਤੁਹਾਨੂੰ ਉਹਨੇ ਦੱਸਣਾ ਚਾਹਣਾ, ਉਹਨੇ ਲਾਈਫ ਛੋਟ ਬਹੁਤ ਐਕਸਪੀਰੀਅੰਸ ਹੈ। ਜਦੋਂ ਕੋਵਿਡ ਸੀ, ਜਦੋਂ ਕੋਵਿਡ ਹੋਇਆ ਉਦੋਂ ਤਾਂ ਕੋਈ ਘਰੋਂ ਨਹੀਂ ਨਿਕਲਦਾ ਸੀ, ਡਰਦਾ ਸੀ, ਐਂ ਲੱਗਦਾ ਸੀ ਕਿਤੇ ਕੋਲੇ ਦੇਖ ਵੀ ਲਈਏ ਤਾਂ ਬੰਦਾ ਮਰ ਜਾਊਗਾ। ਉਹ ਕਹਿੰਦੇ ਕਿਵੇਂ ਮੈਂ ਸੰਭਾਲਾਂ, ਜੇ ਉਹਨਾਂ ਸੇਵਾ ਭਾਵਨਾ, ਉਹ ਹਰ ਰੋਜ਼ ਡੀਸੀ ਮੁਕਤਸਰ ਨੂੰ ਫੋਨ ਕਰਦੇ ਸੀ ਕਿ ਲਿਸਟ ਮੰਗਵਾਉਂਦੇ ਸੀ, ਅੱਜ ਮੁਕਤਸਰ ਜ਼ਿਲ੍ਹੇ 'ਚ ਕਿਹਨੂੰ ਕਿਹਨੂੰ ਕੋਵਿਡ ਹੋਇਆ, ਕਿਉਂਕਿ ਉਦੋਂ ਹਰ ਬੰਦੇ ਦਾ ਨਾਂ ਆਉਂਦਾ ਸੀ। ਤੇ ਉਹ ਅੱਛਾ ਉਹਦਾ ਲਿਸਟ ਬਣਾ ਕੇ ਉਹਦਾ ਨੰਬਰ ਮੰਗਾ ਕੇ ਫਿਰ ਟੈਲੀਫੋਨ ਕਰਦੇ ਸੀ ਕਿ ਦੱਸ ਕਾਕਾ ਤੈਨੂੰ ਕਿਸ ਚੀਜ਼ ਦੀ ਲੋੜ ਹੈ, ਜੇ ਤੁਹਾਡੇ ਘਰੇ ਰੋਟੀ ਨਹੀਂ ਪੱਕਦੀ ਮੈਂ ਰੋਟੀ ਭੇਜੂੰਗਾ, ਜੇ ਦਵਾਈ, ਉਦੋਂ ਦਵਾਈਆਂ ਵੀ ਨਹੀਂ ਮਿਲਦੀਆਂ, ਕਈ ਕਈ ਵਾਰ ਇੰਜੈਕਸ਼ਨ ਨਹੀਂ ਮਿਲਦੇ ਹੁੰਦੇ ਸੀ। ਫਿਰ ਉਹਨਾਂ ਨੇ ਸਾਰੇ ਲੱਭ ਕੇ ਇੰਜੈਕਸ਼ਨ, ਲੱਭ ਕੇ ਦਵਾਈਆਂ, ਇੱਥੇ ਟੀਮਾਂ ਘਰੇ ਬਣਾਈਆਂ ਸੀ ਲਗਾਤਾਰ ਕੋਵਿਡ ਦੇ ਟਾਈਮ, ਕਿਉਂਕਿ ਬਾਕੀ Punjab ਤੋਂ ਨਹੀਂ ਕਰ ਸਕਦੇ, ਕਹਿੰਦੇ ਮੈਂ ਮੁਕਤਸਰ ਜ਼ਿਲ੍ਹੇ ਨੂੰ ਮੈਂ ਉਹਦਾ ਸੰਭਾਲਾਂ। ਦੇਖੋ ਆਹ ਹੈ ਲੀਡਰਸ਼ਿਪ। ਸਹੀ ਮਾਇਨੇ ਤੇ ਉਹ ਸਿਆਸਤ ਵਿੱਚ ਸੇਵਾ ਕਰਨ ਵਾਸਤੇ ਆਏ ਆ। ਦੇਖੋ ਜਿੰਨੀ ਉਹਨਾਂ ਕੋਲੇ ਬੈਕਗ੍ਰਾਉਂਡ ਸੀ, ਉਹਨਾਂ ਦਾ ਮਤਲਬ ਇੱਥੇ ਆਏ ਸੇਵਾ। ਅੱਜ ਕੱਲ੍ਹ ਸਿਆਸਤ ਚ ਆਉਂਦੇ ਆ ਪਾਵਰ ਵਾਸਤੇ, ਉਹਨਾਂ ਨੂੰ ਉਹਨਾਂ ਵਾਸਤੇ ਪਾਵਰ ਹੈ ਹੀ ਨਹੀਂ ਸੀ।
Punjab ਪੁਲਿਸ ਨੇ ਕੌਮਾਂਤਰੀ ਨਸ਼ਾ ਤਸਕਰ ਗਿਰੋਹ ਦੇ ਨੌ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਬਾਈ ਕਿਲੋ ਅਫੀਮ ਬਰਾਮਦ ਕੀਤੀ ਹੈ। ਇਸ ਸਬੰਧ ਵਿੱਚ ਛੇ ਕਸਟਮ ਅਧਿਕਾਰੀਆਂ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਡੀਜੀਪੀ Punjab ਗੌਰਵ ਯਾਦਵ ਨੇ ਕਿਹਾ ਹੈ ਕਿ ਤੀਹ ਬੈਂਕ ਖਾਤਿਆਂ ਦੇ ਵਿੱਚ ਪਏ ਨੌ ਕਰੋੜ ਰੁਪਏ ਜਾਮ ਕਰ ਦਿੱਤੇ ਗਏ ਹਨ। ਯਾਦਵ ਨੇ ਐਕਸ ਤੇ ਇੱਕ ਪੋਸਟ ਦੇ ਵਿੱਚ ਕਿਹਾ ਹੈ ਕਿ ਕੌਮਾਂਤਰੀ ਨਸ਼ਾ ਤਸਕਰਾਂ ਦੇ ਨੈਟਵਰਕ ਨੂੰ ਵੱਡੀ ਸੱਟ ਮਾਰਦਿਆਂ ਜਲੰਧਰ ਕਮਿਸ਼ਨਰੇਟ ਨੇ ਕੌਮਾਂਤਰੀ ਨਸ਼ਾ ਤਸਕਰ ਗਿਰੋਹ ਦੇ ਨੌ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਬਾਈ ਕਿਲੋ ਅਫੀਮ ਕਬਜ਼ੇ ਦੇ ਵਿੱਚ ਲਈ ਹੈ। ਉਹਨਾਂ ਕਿਹਾ ਹੈ ਕਿ ਝਾਰਖੰਡ ਤੋਂ ਇੱਕ ਅਫੀਮ ਕਾਸ਼ਤਕਾਰ ਤੇ ਖਰੀਦਦਾਰ ਨੂੰ ਬਾਰਾਂ ਕਿਲੋ ਅਫੀਮ ਨਾਲ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਖੀ ਨੇ ਕਿਹਾ ਹੈ ਕਿ ਡਰੱਗ ਮਨੀ ਨਾਲ ਬਣਾਇਆ ਛੇ ਕਰੋੜ ਰੁਪਏ ਮੁੱਲ ਦੀਆਂ ਬਾਰਾਂ ਜਾਇਦਾਦਾਂ ਦੀ ਸ਼ਨਾਖਤ ਕੀਤੀ ਗਈ ਹੈ। ਯੂਕੇ, ਅਮਰੀਕਾ, ਆਸਟ੍ਰੇਲੀਆ ਤੇ ਕੈਨੇਡਾ ਤੋਂ ਪੰਜ ਵਿਦੇਸ਼ੀ ਆਧਾਰਿਤ ਐਂਟੀਟੀਜ਼ ਤੇ ਦਿੱਲੀ ਦੇ ਵਿੱਚ ਛੇ ਕਸਟਮ ਅਧਿਕਾਰੀਆਂ ਖਿਲਾਫ ਕੇਸ ਦਰਜ ਕੀਤਾ ਗਿਆ ਹੈ।
कोई एक महीने से टीम्स जो थी वो A D C P investigation, A C P investigation ਤੇ ਸਪੈਸ਼ਲ ਸੈੱਲ C I A staff ਦੀ ਲੱਗੀ ਹੋਈ ਹੋਈ ਸੀਗੀ। तीन लोग व्यक्ति पहले पकड़े गए थे, नौ व्यक्ति अभी पकड़े गए हैं। ये पूरी चेन जो है वो ब्रेक हुई है। इसमें बाईस किलो के करीब ओपियम वो रिकवर हुई है अलग अलग व्यक्तियों से। और चेन जो थी ये ग्रोअर से लेकर ट्रांसपोर्टर से लेकर कोरियर, फॉरेन बेस्ड एंटिटी ਤੇ ਜਿਹੜੇ फैसिलिटेटर्स थे, इन सब को आइडेंटिफाई कर लिया गया है, नॉमिनेट कर लिया गया है और इनमें से नौ व्यक्ति जो हैं गिरफ्तार हुए। अकाउंट्स, तीस अकाउंट्स अभी तक की इन्वेस्टिगेशन में फिगर आउट हुए हैं, जिनमें पिछले तीन साल से नौ करोड़ की ट्रांजैक्शन हुई है। प्रॉपर्टीज़ आइडेंटिफाई हुई हैं, हाई एंड प्रॉपर्टीज़ बारह के करीब अभी तक, और जिनकी वैल्यू जो है पाँच से छः करोड़ तक है। छः छः कस्टम ऑफिस ऑफिशियल्स जो हैं आइडेंटिफाई कर लिए गए हैं, नॉमिनेट कर लिए गए हैं। जो दिल्ली में कोरियर्स जो बाहर जाते थे उनकी फैसिलिटेशन करते करते थे। पांच फॉरेन बेस्ड एंटिटीज़ भी U K, U S, Canada, Australia की आइडेंटिफाई कर ली गई है, नॉमिनेट कर लिया गया है। एक व्यक्ति जिसका नाम एलेक्स है, जो झारखंड का रहने वाला है, रांची से तीस किलोमीटर दूर उसका गांव है। वहाँ पर खेती खुद भी करता था, गांव के लोग भी करते थे, आसपास के तीस चालीस गांव के लोग खेती करते।
ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਦਿੱਲੀ ਵੱਲ ਜਾ ਰਹੇ ਕਿਸਾਨ ਜਥੇਬੰਦੀਆਂ ਨੂੰ ਹਰਿਆਣਾ ਦੇ ਬਾਰਡਰ ਉੱਪਰ ਰੋਕ ਕੇ ਕੀਤੇ ਗਏ ਅਤਿਆਚਾਰ ਅਤੇ ਨੌਜਵਾਨ ਕਿਸਾਨ ਨੂੰ ਸ਼ਹੀਦ ਕੀਤੇ ਜਾਣ ਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ Punjab ਦੀਆਂ ਪੰਜ ਕਿਸਾਨ ਜਥੇਬੰਦੀਆਂ ਵੱਲੋਂ Punjab ਭਰ ਦੇ ਵਿੱਚ ਬਾਰਾਂ ਤੋਂ ਚਾਰ ਵਜੇ ਤੱਕ ਰੇਲਾਂ ਰੋਕ ਕੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ।
ਅਜੇ ਮਿਸ਼ਰਾ ਟੈਨੀ ਨੂੰ ਗ੍ਰਿਫਤਾਰ ਕਰਨ ਦੀ ਗੱਲ ਆ, ਉਹ ਉਸੇ ਤਰੀਕੇ ਦੇ ਨਾਲ ਜਿਹੜਾ ਸਾਡਾ ਪੂਰੇ ਦੇਸ਼ ਦੇ ਵਿੱਚ ਫਸਲਾਂ ਦੀ ਐਮਐਸਪੀ, ਜਿੱਦਾਂ ਮਸਾਲਿਆਂ ਦੀ ਗੱਲ ਆ, ਗੰਨੇ ਦੀ ਅਸੀਂ ਖਰੀਦ ਦੀ ਗਰੰਟੀ ਦਾ ਆਪਣਾ ਨੇ ਕਾਨੂੰਨ ਬਣੇ, ਉਹਦਾ ਭਾਅ ਦੇ ਵਿੱਚ ਵਾਧਾ ਹੋਵੇ। ਇਹ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਵਾ, ਇਹਨਾਂ ਨੂੰ ਲੈ ਕੇ ਸਾਡਾ ਅੰਦੋਲਨ ਜਿਹੜਾ ਚੱਲ ਰਿਹਾ, ਜਿਹੜਾ ਤੇਰਾਂ ਤਰੀਕ ਨੂੰ ਅਸੀਂ ਦਿੱਲੀ ਨੂੰ ਕੂਚ ਕੀਤਾ ਤੇ ਰਸਤੇ ਦੇ ਵਿੱਚ ਸਰਕਾਰ ਨੇ ਜਿੱਦਾਂ ਰੋਕਿਆ, ਜਿੱਦਾਂ ਸੜਕਾਂ ਦੇ ਵਿੱਚ ਟੋਏ ਪੁੱਟੇ ਗਏ, ਉੱਥੇ ਬੈਰੀਕੇਡ ਜਿਹੜੇ ਸੀਮੈਂਟ ਦੇ ਨਾਲ ਲਾਏ ਗਏ, ਇੱਕ ਤਰੀਕੇ ਦੇ ਨਾਲ ਉਹਨੂੰ ਬਾਰਡਰ ਇਸ ਤਰ੍ਹਾਂ ਬਣਾਇਆ ਜਿੱਦਾਂ ਭਾਰਤ ਤੇ ਪਾਕਿਸਤਾਨ ਦੀ ਹੱਦ ਹੁੰਦੀ ਆ। ਉੱਥੇ ਸ਼ਰੇਆਮ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਹਦੇ ਨਾਲ ਇੱਕ ਸਾਡਾ ਕਿਸਾਨ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਤੇ ਜਿਹਦੀ ਸ਼ਹੀਦੀ ਹੁੰਦੀ ਇੱਕੀ ਤਰੀਕ ਨੂੰ। ਬਹੁਤ ਸਰਕਾਰ ਨੇ ਕੋਝੇ ਯਤਨ ਉੱਥੇ ਕੀਤੇ ਆ, ਬਹੁਤ ਸ਼ਰੇਆਮ ਜਿਹੜੀ ਆ ਪੈਰਾਮਿਲਟਰੀ ਫੋਰਸ ਤੇ ਹਰਿਆਣਾ ਪੁਲਿਸ ਜਿਹੜੀ ਆ ਉਹ ਲਾ ਕੇ ਤਸ਼ੱਦਦ ਕੀਤਾ ਗਿਆ ਕਿਸਾਨਾਂ ਮਜ਼ਦੂਰਾਂ ਤੇ, ਜਿਹਦੀ ਅਸੀਂ ਨਿੰਦਾ ਵੀ ਕਰਦੇ ਆ। ਇਹ ਮੋਰਚਾ ਜਿਹੜਾ ਸਾਡਾ ਪੂਰੇ ਚੜ੍ਹਦੀ ਕਲਾ ਦੇ ਨਾਲ ਜਾਰੀ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਾਰਡਰ ਖੁੱਲਣਗੇ ਤੇ ਜੇ ਸਰਕਾਰ ਮੰਗਾਂ ਹੱਲ ਨਹੀਂ ਕਰਦੀ, ਚਾਹੇ ਚੋਣ ਜਾਬਤਾ ਲੱਗ ਜਾਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਸਾਡਾ ਮੋਰਚਾ ਲੰਮਾ ਚੱਲੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਹੱਲ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਲੰਧਰ ਦੇ ਵਿੱਚ ਆਦਮਪੁਰ ਹਵਾਈ ਅੱਡੇ ਦੀ ਨਵੀਂ ਟਰਮੀਨਲ ਇਮਾਰਤ ਸਮੇਤ ਪੰਦਰਾਂ ਏਅਰਪੋਰਟਾਂ ਦਾ ਵਰਚੁਅਲ ਉਦਘਾਟਨ ਕੀਤਾ ਗਿਆ ਹੈ। ਇਸ ਹਵਾਈ ਅੱਡੇ ਦੇ ਖੁੱਲ੍ਹਣ ਨਾਲ ਸਮੁੱਚੇ ਦੁਆਬੇ ਦੇ ਲੋਕਾਂ ਨੂੰ ਫਾਇਦਾ ਹੋਵੇਗਾ। ਕਈ ਮੰਤਰੀਆਂ ਅਤੇ ਨੇਤਾ ਹਵਾਈ ਅੱਡੇ ਤੇ ਪਹੁੰਚੇ। ਇਸ ਦੌਰਾਨ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਵੀ ਮੌਜੂਦ ਰਹੇ। ਉੱਥੇ ਹੀ ਇਸ ਮੌਕੇ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਪ੍ਰੋਗਰਾਮ ਦੌਰਾਨ ਸ਼ਿਰਕਤ ਨਹੀਂ ਕੀਤੀ ਗਈ। ਉੱਥੇ ਹੀ ਪ੍ਰੋਗਰਾਮ ਨੂੰ ਧਿਆਨ ਦੇ ਵਿੱਚ ਰੱਖਦਿਆਂ ਜਲੰਧਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਲੰਧਰ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ।
ਇੱਕ ਸੌ ਪੰਦਰਾਂ ਕਰੋੜ ਦੀ ਲਾਗਤ ਨਾਲ ਇਹ ਬਿਲਡਿੰਗ ਬਣ ਕੇ ਤਿਆਰ ਹੋਈ ਹੈ ਔਰ ਬਹੁਤ ਜਲਦੀ ਇਸੇ ਮਹੀਨੇ ਇੱਥੋਂ ਫਲਾਈਟਸ ਵੀ ਸ਼ੁਰੂ ਹੋਣਗੀਆਂ। ਬਹੁਤ ਜਲਦੀ ਇਹ ਲੋਕਾਂ ਦੀ ਮੰਗ ਪੂਰੀ ਹੋਏਗੀ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
Punjab ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਐਤਵਾਰ ਸਵੇਰੇ ਸਾਬਕਾ ਵਿੱਤ ਮੰਤਰੀ Manpreet Singh Badal ਨੂੰ ਦਿਲ ਦਾ ਦੌਰਾ ਪੈ ਗਿਆ, ਜੋ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਅਧੀਨ ਹਨ। ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਜੈਜੀਤ ਜੌਹਲ ਨੇ ਦੱਸਿਆ ਹੈ ਕਿ ਉਹਨਾਂ ਨੂੰ ਸਵੇਰੇ ਛਾਤੀ ਦੇ ਵਿੱਚ ਦਰਦ ਹੋਇਆ, ਜਿਸ ਤੋਂ ਬਾਅਦ ਬਠਿੰਡਾ ਦੇ ਨਿੱਜੀ ਹਸਪਤਾਲ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਦੱਸਣਯੋਗ ਹੈ ਕਿ ਸਵੇਰ ਤੋਂ ਸਿਹਤ ਠੀਕ ਨਾ ਹੋਣ ਕਰਕੇ ਉਹ ਸਵਰਗਵਾਸੀ ਤਾਇਆ ਤੇ ਸਾਬਕਾ Punjab ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਤੇ ਨਹੀਂ ਸ਼ਾਮਲ ਹੋ ਸਕੇ। Manpreet Singh Badal ਦੇ ਦਿਲ ਦਾ ਆਪਰੇਸ਼ਨ ਕਰਨ ਉਪਰੰਤ ਡਾਕਟਰ ਰਾਜੇਸ਼ ਕੁਮਾਰ ਜਿੰਦਲ ਨੇ ਦੱਸਿਆ ਹੈ ਕਿ ਉਹਨਾਂ ਦੇ ਦਿਲ ਦੀ ਨਾੜੀ ਸੌ ਫੀਸਦੀ ਬਲਾਕ ਹੋ ਗਈ ਸੀ, ਜਿਸ ਕਾਰਨ ਉਹਨਾਂ ਦਾ ਆਪਰੇਸ਼ਨ ਕਰਕੇ ਉਹਨਾਂ ਦੇ ਦੋ ਸਟੰਟ ਪਾਏ ਗਏ ਹਨ। ਫਿਲਹਾਲ ਉਹਨਾਂ ਦੀ ਸਿਹਤ ਖਤਰੇ ਤੋਂ ਬਾਹਰ ਹੈ ਤੇ ਉਹਨਾਂ ਨੂੰ ਇੱਕ ਦੋ ਦਿਨਾਂ ਅੰਦਰ ਛੁੱਟੀ ਦੇ ਦਿੱਤੀ ਜਾਵੇਗੀ। ਇਸ ਖਬਰ ਦਾ ਪਤਾ ਲੱਗਦਿਆਂ ਹੀ ਉਹਨਾਂ ਦੇ ਚਚੇਰੇ ਭਰਾ ਤੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹਸਪਤਾਲ ਪਹੁੰਚੇ ਤੇ ਉਹਨਾਂ Manpreet Singh Badal ਦਾ ਹਾਲ ਚਾਲ ਜਾਣਿਆ। ਇਸ ਦੌਰਾਨ ਉਹਨਾਂ ਨਾਲ ਸਿਕੰਦਰ ਸਿੰਘ ਮਲੂਕਾ, ਪਰਮਬੰਸ ਸਿੰਘ ਬੰਟੀ ਰੋਮਾਣਾ, ਵਰਦੇਵ ਸਿੰਘ ਨੋਨੀ ਮਾਨ, ਬੋਬੀ ਬਾਦਲ ਤੇ Manpreet Singh Badal ਦੇ ਰਿਸ਼ਤੇਦਾਰ ਜੈਜੀਤ ਜੋਹਲ ਵੀ ਮੌਜੂਦ ਸਨ।
Sukhbir Singh Badal ਪਹੁੰਚੇ ਨੇ ਅੱਜ, ਜਿਹੜਾ ਅੱਜ ਕਿਸ ਤਰੀਕੇ ਦੀ ਤਬੀਅਤ ਉਹਨਾਂ ਦੀ ਮਨਪ੍ਰੀਤ ਮਨਪ੍ਰੀਤ ਬਾਦਲ?
ਨਹੀਂ, he is he is okay, he just resting and I think ਇੱਕ ਦੋ ਦਿਨਾਂ ਛੁੱਟੀ ਮਿਲ ਜੂ। ਦੇਖਿਓ ਯਾਰ, ਦੇਖਿਓ ਪਲੀਜ਼, ਦੇਖਿਓ ਜੀ, ਦੇਖਿਓ ਪਲੀਜ਼।
ਵਿਜ਼ਟਰ ਵੀਜ਼ੇ ਉੱਤੇ ਰੂਸ ਗਏ ਬਲਾਚੌਰ ਤਹਿਸੀਲ ਦੇ ਪਿੰਡ ਕਰਲੋ ਬੈਟ ਦੇ ਨਰਾਇਣ ਸਿੰਘ, ਜਿਸ ਨੂੰ ਹੋਰਨਾਂ ਪੰਜਾਬੀ ਮੁੰਡਿਆਂ ਵਾਂਗ ਜ਼ਬਰੀ ਫੌਜ ਦੀ ਸਿਖਲਾਈ ਦੇ ਕੇ ਰੂਸ ਯੂਕਰੇਨ ਜੰਗ ਦੇ ਵਿੱਚ ਧੱਕਿਆ ਜਾ ਰਿਹਾ ਹੈ, ਉਸ ਦਾ ਹਾਲ ਬਹਾਲ ਹੋਇਆ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ ਹੈ। ਪਿਤਾ ਹਰਬੰਸ ਸਿੰਘ ਅਤੇ ਮਾਤਾ ਗੁਰਮੀਤ ਕੌਰ ਨੇ ਰੋਂਦਿਆਂ ਦੱਸਿਆ ਹੈ ਕਿ ਛੱਬੀ ਦਸੰਬਰ ਨੂੰ ਨਰਾਇਣ ਸਿੰਘ ਸਾਡੇ ਕੋਲੋਂ ਛੇ ਹਜ਼ਾਰ ਰੁਪਏ ਦੇ ਕੇ ਇਹ ਦੱਸ ਕੇ ਗਿਆ ਸੀ ਕਿ ਉਹ Russia ਵਿਜ਼ਟਰ ਵੀਜ਼ੇ ਉੱਤੇ ਹੋਰ ਮੁੰਡਿਆਂ ਨਾਲ ਜਾ ਰਿਹਾ, ਬਾਕੀ ਪੈਸਿਆਂ ਦਾ ਪ੍ਰਬੰਧ ਰਲ ਮਿਲ ਕੇ ਕੀਤਾ ਜਾ ਰਿਹਾ ਹੈ। ਇਸ ਉਪਰੰਤ ਰੋਜ਼ ਫੋਨ ਆਉਂਦਾ ਰਿਹਾ, ਪਰ ਪਿਛਲੇ ਸ਼ਨੀਵਾਰ ਤੋਂ ਜਦੋਂ ਫੋਨ ਆਇਆ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ ਔਰ ਉਸਨੇ ਸਾਨੂੰ ਦੱਸਿਆ ਹੈ ਕਿ ਸਾਨੂੰ ਕਿੱਥੇ ਪੁਲਿਸ ਨੇ ਫੜ ਲਿਆ ਤੇ ਬਾਅਦ ਦੇ ਵਿੱਚ ਫੌਜ ਦੀ ਸਿਖਲਾਈ ਦੇ ਕੇ ਸਾਨੂੰ ਜ਼ਬਰੀ ਰੂਸ ਯੂਕਰੇਨ ਜੰਗ ਦੇ ਵਿੱਚ ਧੱਕਿਆ ਜਾ ਰਿਹਾ ਹੈ।
ਸਾਨੂੰ ਮਹੀਨੇ ਬਾਅਦ ਫੋਨ ਆਇਆ ਇਹਦਾ ਵੀ ਮੈਸੇਜ ਕੀਤਾ ਵੀ ਮੈਨੂੰ ਮੰਮੀ ਇਹਨਾਂ ਨੇ ਫੜ ਲਿਆ ਤੇ ਮੈਨੂੰ ਅਹ, ਉਹਦੇ ਤੇ ਪੁਲਿਸ ਵਿੱਚ ਕਰ ਦਿੱਤਾ, ਉਹਦੇ 'ਚ ਜੇਲ੍ਹ 'ਚ। ਜੇਲ੍ਹ 'ਚ ਕਰਕੇ ਫਿਰ ਮੈਨੂੰ ਅੱਗੇ ਉੱਥੇ ਲੈ ਚੱਲੇ ਨੇ, ਭਰਤੀ ਕਰ ਦਿੱਤਾ। ਮਤਲਬ ਵੀ ਸਾਨੂੰ ਡਰਾ ਪਾ ਕੇ ਇਹਨਾਂ ਨੇ ਕਰੰਟ ਕਰੰਟ ਲਾ ਕੇ ਸਾਨੂੰ ਡਰਾ ਪਾ ਕੇ ਮੈਨੂੰ ਭਰਤੀ ਕਰ ਦਿੱਤਾ। ਤੇ ਮੰਮੀ ਮੈਨੂੰ ਬਚਾ ਲਓ ਜਿੱਦਾਂ ਵੀ ਹੁੰਦਾ ਜੇ।
ਤੇ ਹੁਣ ਲਾਸਟ ਟਾਈਮ ਤੁਹਾਡੇ ਬੇਟੇ ਨਾਲ ਕਦੋਂ ਗੱਲ ਹੋਈ ਤੁਹਾਡੀ?
ਬੇਟੇ ਨਾਲ ਲਾਸਟ ਟਾਈਮ ਦਸ ਬਾਰਾਂ ਦਿਨ ਹੀ ਹੋਈ ਗੱਲ ਹੋਈ।
ਭਾਈ, ਇਹ ਕਿੰਨਾ ਪੜ੍ਹਿਆ ਜੀ ਮੁੰਡਾ ਜੀ?
ਇਹ ਪਲੱਸ ਟੂ ਕੀਤੀ ਜੀ ਨੇ।
ਕਿੱਥੋਂ ਬਲਚ?
ਹਾਂਜੀ।
ਇੱਥੇ ਕੀ ਕੰਮ ਕਰਦਾ ਸੀ?
ਆਪਣਾ ਘਰੇ ਸੀਗਾ ਜੀ, ਮਾੜਾ ਮੋਟਾ ਕਰਦੇ ਹੀ ਕਰਦੇ ਸੀਗੇ ਜੀ।
ਇਹ ਜਿਹੜਾ ਬਾਹਰ ਹੈ, ਪਹਿਲੀ ਵਾਰੀ ਗਿਆ ਕਿ ਅੱਗੇ ਵੀ ਗਿਆ ਸੀ ਉੱਥੇ?
ਅੱਗੇ ਗਿਆ ਸੀ ਘੁੰਮਣ ਲਈ।
ਉਹ ਕਿਹੜੀ ਜਗ੍ਹਾ ਗਿਆ ਸੀ?
ਉੱਥੇ ਹੀ ਗਿਆ ਸੀ ਅੱਗੇ ਵੀ ਬੱਚਿਆਂ ਨਾਲ ਰਲ ਕੇ।
ਇੱਕ ਸਾਨੂੰ ਪਤਾ ਜਿੱਦਾਂ ਹੈਗਾ ਕਿ ਉੱਥੇ ਲੜਾਈ ਲੱਗੀ ਹੈ, ਤਾਂ ਇਹ ਤੁਹਾਡਾ ਬੇਟਾ ਉੱਥੇ ਕੀ ਕਰਨ ਗਿਆ ਸੀਗਾ ਜੀ?
ਹਾਂਜੀ। ਉੱਥੇ ਟੂਰਿਸਟ ਵੀਜ਼ੇ ਤੇ ਗਿਆ ਘੁੰਮਣ ਲਈ।
ਏਜੰਟ ਨੇ ਧੋਖਾਧੜੀ ਕੀਤੀ ਹੈ ਤੁਹਾਡੇ ਨਾਲ?
ਨਹੀਂ, ਆਪ ਹੀ ਬੱਚਿਆਂ ਨੇ ਪਤਾ ਨਹੀਂ ਕਿੱਥੋਂ ਏਜੰਟ ਲੱਭਿਆ, ਕਿੱਥੋਂ ਇਹਨਾਂ ਨੇ ਸਲਾਹ ਬਣਾਈ। ਬਸ ਇੰਨੀ ਗੱਲ ਮੈਨੂੰ ਬੋਲੀ, ਮੰਮੀ ਮੈਂ ਘੁੰਮਣ ਲਈ ਜਾਣਾ।
ਪਹਿਲਾਂ ਵੀ ਗਿਆ ਸੀਗਾ ਜੀ, ਪਹਿਲਾਂ ਪੰਦਰਾਂ ਦਿਨ ਦਾ ਵੀਜ਼ਾ ਲੱਗਿਆ ਸੀਗਾ ਜੀ। ਵੀਜ਼ਾ ਲੱਗਿਆ ਤਾਂ ਪੰਦਰਾਂ ਦਿਨ ਵਾਪਸ ਵਾਪਸ ਆ ਗਿਆ, ਤਾਂ ਹੁਣ ਨਿਊ ਈਅਰ 'ਤੇ ਕਹਿੰਦਾ ਮੈਂ ਘੁੰਮਣ ਜਾਣਾ ਦੁਬਾਰਾ। ਨਿਊ ਈਅਰ 'ਤੇ ਘੁੰਮਣ ਗਿਆ ਸੀਗਾ ਜੀ ਦੁਬਾਰਾ।
ਤੇ ਹੋਰ ਵੀ ਇੱਥੋਂ ਦੇ ਬੱਚੇ ਸੀ ਤੁਹਾਡੇ ਕੋਈ ਲੋਕਲ ਪਿੰਡ ਦਾ ਜਾਂ ਕੋਈ?
ਲੋਕਲ ਦਾ ਨਹੀਂ ਹੈਗਾ।
ਅੱਜ Punjab ਭਰ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਸੱਦੇ ਉੱਤੇ ਕਿਸਾਨਾਂ ਵੱਲੋਂ Rail Roko Andolan ਕੀਤਾ ਗਿਆ। ਇਸੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਉੱਤੇ ਵੀ ਕਿਸਾਨਾਂ ਵੱਲੋਂ ਰੇਲਾਂ ਰੋਕ ਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਹੁੰਚੇ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੇਂਦਰ ਸਰਕਾਰ ਦੀ ਪੰਜ ਫਸਲਾਂ ਉੱਤੇ ਐਮਐਸਪੀ ਦੇਣ ਦੀ ਸਕੀਮ ਨੂੰ ਨਕਾਰਦਿਆਂ ਕਿਹਾ ਹੈ ਕਿ ਪੂਰੀਆਂ ਫਸਲਾਂ ਉੱਤੇ ਐਮਐਸਪੀ ਮਿਲਣੀ ਚਾਹੀਦੀ ਹੈ। ਉਹਨਾਂ ਕਿਸਾਨੀ ਅੰਦੋਲਨ ਦੇ ਅਗਲੇ ਪਲਾਨ ਸੰਬੰਧੀ ਕਿਹਾ ਹੈ ਕਿ ਅੰਦੋਲਨ ਕਦੇ ਚੋਣ ਜਾਬਤਾ ਦੇ ਕੇ ਨਹੀਂ ਲੜਿਆ ਜਾਂਦਾ, ਸੰਘਰਸ਼ ਜਾਰੀ ਰਹੇਗਾ। ਸ਼ੁਭਕਰਨ ਦੇ ਭੋਗ ਮਾਮਲੇ ਦੇ ਵਿੱਚ ਵਾਇਰਲ ਆਡੀਓ ਉੱਤੇ ਉਹਨਾਂ ਕਿਹਾ ਹੈ ਕਿ ਇਸ ਸੰਬੰਧੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ। ਕਿਸਾਨਾਂ ਨੇ ਕਿਹਾ ਹੈ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸਾਡੇ ਵੱਲੋਂ ਸਮੇਂ-ਸਮੇਂ ਉੱਤੇ ਸੰਘਰਸ਼ ਵਿੱਢਿਆ ਜਾਵੇਗਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਬੋਲਣ 'ਚ ਵੀ ਇਹੀ ਗੱਲ ਰੱਖੀ ਹੈ ਕਿ ਡਿਵਰਸੀਫਿਕੇਸ਼ਨ ਦੀ ਸ਼ਰਤ ਲਾਉਣਾ ਤੇ ਪੰਜ ਸਾਲ ਦੀ ਸ਼ਰਤ ਲਾਉਣਾ, ਇਹ ਇੱਕ ਤਰ੍ਹਾਂ ਦਾ ਲੋਕਾਂ ਨਾਲ ਧੋਖਾ ਹੈ। ਇਹਨੂੰ ਅਸੀਂ ਬਿਲਕੁਲ ਮੁੱਢੋਂ ਪਹਿਲੇ ਦਿਨ ਹੀ ਇਹ ਉਹੀ ਪ੍ਰਪੋਜ਼ਲ ਹੈ ਜਿਹੜੀ ਪ੍ਰਪੋਜ਼ਲ ਸਾਨੂੰ ਚੌਥੀ ਮੀਟਿੰਗ ਦੇ ਵਿੱਚ ਸਰਕਾਰ ਨੇ ਦਿੱਤੀ ਹੈ, ਉਹਨੂੰ ਅਸੀਂ ਕੰਡੈਮ ਕਰ ਚੁੱਕੇ ਹਾਂ। ਕੱਲ ਫੇਰ ਦੁਬਾਰਾ ਅਸੀਂ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ ਤਾਂ ਕਿ ਦੇਸ਼ ਦੇ ਕਿਸਾਨ ਨੂੰ, ਹਰ ਕਿਸਾਨ ਨੂੰ ਉਹਦਾ ਲਾਭ ਮਿਲ ਸਕੇ, ਕਿਉਂਕਿ ਅੱਜ ਸਾਡੇ ਦੇਸ਼ ਦਾ ਸੱਤ ਲੱਖ ਕਿਸਾਨ ਖੁਦਕੁਸ਼ੀਆਂ ਕਰਕੇ ਮਰ ਚੁੱਕਿਆ ਹੈ। ਉਹਨਾਂ ਦੀ ਸਾਰ ਲੈਣੀ ਸਰਕਾਰ ਦੀ ਰਿਸਪੌਂਸਿਬਿਲਟੀ ਤੇ ਜ਼ਿੰਮੇਵਾਰੀ ਬਣਦੀ ਹੈ।
ਇੱਕ ਇਹ ਜਿਹੜਾ ਹੈਗਾ ਨੈਕਸਟ ਵੀਕ ਜਿਹੜਾ ਵੱਡੀ ਉਮੀਦ ਹੈ ਕਿ ਚੋਣ ਜਾਬਤਾ ਲੱਗ ਜਾਏਗਾ, ਉਹ ਅਗਲਾ ਜਿਹੜਾ ਮੋੜ ਹੈਗਾ ਉਹ ਕੀ ਹੋਏਗਾ? ਕਿਉਂਕਿ ਇਲੈਕਸ਼ਨ 'ਚ ਕਿ ਜਿਹੜਾ ਅਸੀਂ ਪਹਿਲਾਂ ਕਰਦੇ ਰਹੇ ਹਾਂ ਕਿ ਡਾਇਰੈਕਟਲੀ ਗਵਰਨਮੈਂਟ ਦਾ, ਉਹਨਾਂ ਦੀ ਪੋਲੀਟੀਕਲ ਪਾਰਟੀ ਦਾ ਵਿਰੋਧ ਕਰਨਗੇ ਕਿਸਾਨ ਪਿੰਡਾਂ ਚ ਆਉਣ ਤੇ ਜਾਂ ਕੁਝ ਇਸ ਤਰ੍ਹਾਂ ਦਾ, ਕੀ ਜਿਹੜਾ ਹੈਗਾ ਅਗਲਾ ਬਣਾ ਰਹੇ?
ਦੇਖੋ, ਇਹਦੇ ਵਿੱਚ ਸਮਾਂ ਦੱਸੇਗਾ ਕਿ ਕੀ ਖੇਡ ਬਣਦੀ ਹੈ, ਪਰ ਇਹ ਜ਼ਰੂਰ ਹੈ ਕਿ ਚੋਣ ਜਾਬਤਿਆਂ 'ਚ ਅੰਦੋਲਨ ਲੜਨ ਵਾਲੇ ਲੋਕ ਇਹ ਸੋਚ ਕੇ ਜੇ ਉੱਠ ਕੇ ਆਉਣ ਲੱਗਣ ਵੀ ਹੁਣ ਤਾਂ ਚੋਣ ਜਾਬਤਾ ਲੱਗ ਗਿਆ ਜੀ, ਚੱਲੀਏ ਘਰ ਨੂੰ, ਚੋਣ ਜਾਬਤਾ ਕਿਤੇ ਪੰਜਾਹ ਸਾਲ ਰਹਿਣਾ ਹੈ, ਦੋ ਮਹੀਨਿਆਂ ਦੇ ਵਿੱਚ ਸਰਕਾਰ ਚੁਣ ਕੇ ਫਿਰ ਮੈਦਾਨ 'ਚ ਆ ਜਾਣੀ ਹੈ। ਜਿਹੜੀ ਸਰਕਾਰ ਆਏਗੀ ਔਰ ਅਗਰ ਸਾਡਾ ਚੱਲਦਾ ਅੰਦੋਲਨ, ਜਿਹੜੀ ਹੈਂਕੜਬਾਜੀ ਅੱਜ ਸਰਕਾਰ ਕਰ ਰਹੀ ਹੈ, ਉਹਨੂੰ ਸਬਕ।
ਚਰਚਿਤ ਸ਼ੋਅ ਬਿਗ ਬਾਸ ਦੀ ਫੇਮ ਅਦਾਕਾਰਾ ਸ਼ਹਿਨਾਜ਼ ਗਿੱਲ ਦੇ ਪਿਤਾ ਸੰਤੋਖ ਸਿੰਘ ਨੂੰ ਪਾਕਿਸਤਾਨ ਤੋਂ ਆਈ WhatsApp ਕਾਲ ਰਾਹੀਂ ਧਮਕੀਆਂ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਅਣਪਛਾਤਾ ਵਿਅਕਤੀ ਸੰਤੋਖ ਸਿੰਘ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਅਤੇ ਉਸ ਕੋਲੋਂ ਪੰਜਾਹ ਲੱਖ ਰੁਪਏ ਦੀ ਮੰਗ ਕਰ ਰਿਹਾ। ਕਾਲ ਜ਼ਰੀਏ ਕਿਹਾ ਜਾ ਰਿਹਾ ਹੈ ਕਿ ਜੇਕਰ ਸੰਤੋਖ ਸਿੰਘ ਨੇ ਉਸ ਨੂੰ ਪੰਜਾਹ ਲੱਖ ਰੁਪਏ ਨਾ ਦਿੱਤੇ ਤਾਂ ਉਹ ਉਸ ਦਾ ਹਾਲ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਵਰਗਾ ਕਰ ਦੇਣਗੇ। ਪੱਤਰਕਾਰ ਨਾਲ ਗੱਲਬਾਤ ਦੌਰਾਨ ਸੰਤੋਖ ਸਿੰਘ ਨੇ ਦੱਸਿਆ ਕਿ ਉਸ ਨੂੰ ਪਹਿਲਾਂ ਵੀ ਕਈ ਵਾਰ ਅਜਿਹੀਆਂ ਧਮਕੀਆਂ ਮਿਲਦੀਆਂ ਰਹੀਆਂ ਨੇ।
ਮੇਰਾ ਨਾਮ ਸੰਤੋਖ ਸਿੰਘ ਗਿੱਲ ਹੈ ਜੀ।
ਇਹ ਸਭ ਕੀ ਮਾਮਲਾ ਹੈਗਾ ਸਰ?
ਇਹ ਇੱਕ ਕਾਲ ਆਉਂਦੀ ਹੈ ਜੀ ਮੈਨੂੰ, ਉਹਦੇ ਵਿੱਚ ਕਹਿ ਰਿਹਾ ਕਿ ਮੈਂ ਪਾਕਿਸਤਾਨ ਤੋਂ ਬੋਲਦਾ, ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ। ਦੇਖੋ, ਗੱਲ ਅਗਰ ਮੇਰੇ ਤੱਕ ਹੁੰਦੀ, ਮੈਨੂੰ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਧਮਕੀਆਂ ਆ ਚੁੱਕੀਆਂ, ਮੇਰੇ ਤੇ ਦੋ ਵਾਰ ਫਾਇਰਿੰਗ ਵੀ ਹੋ ਚੁੱਕੀ ਹੈ, ਜਿਸ ਦੇ ਵਿੱਚ ਕੋਈ ਵੀ ਅੱਜ ਤੱਕ ਪੁਲਿਸ ਨਾਕਾਮ ਰਹੀ, ਕੋਈ ਗ੍ਰਿਫਤਾਰੀ ਨਹੀਂ ਹੋਈ। ਉਹਦੇ ਵਿੱਚ ਕੀ ਹੈ ਕਿ ਜਦੋਂ ਫਿਰ ਗੱਲ ਹੁਣ ਪਰਿਵਾਰ ਤੇ ਆ ਗਈ, ਫਿਰ ਮੈਂ ਬਰਦਾਸ਼ਤ ਨਹੀਂ ਕਰਾਂਗਾ।
ਕੀ ਉਹ- ਉਹਦੇ ਵਿੱਚ ਜਿਹੜਾ ਹੈਗਾ ਮੈਟਰ ਕਦੋਂ ਦਾ ਹੈਗਾ ਔਰ ਕੀ ਹੁਣ ਤੱਕ ਕੰਪਲੇਂਟ ਜਿਹੜੀ ਇਹਦੇ ਵਿੱਚ ਕੀਤੀ ਗਈ ਤੁਹਾਡੇ?
ਇਹਦੇ ਵਿੱਚ ਅੱਠ ਇੱਕ ਦੀ ਗੱਲ ਹੈ ਜੀ। ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਮੀਡੀਆ ਨੂੰ ਨਾ ਦੱਸਿਓ ਤੇ ਅਸੀਂ ਕੋਈ ਨਾ ਕੋਈ ਗ੍ਰਿਫਤਾਰੀ ਜ਼ਰੂਰ ਕਰਾਂਗੇ, ਟਰੇਸ ਕਰਾਂਗੇ ਕਾਲ। ਲੇਕਿਨ ਦੋ ਮਹੀਨੇ ਹੋ ਗਏ, ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਦੇਖੋ, ਸਿਕਿਉਰਿਟੀ ਵੱਲੋਂ ਲੈ ਲਓ ਤੇ ਸਿਕਿਉਰਿਟੀ ਆਲਰੇਡੀ ਚਲੋ ਦੋ ਹਜ਼ਾਰ ਉੱਨੀ ਤੋਂ ਮੇਰੇ ਕੋਲ ਹੈਗੀ ਆ, ਇੱਕ ਦੋ ਬੰਦੇ, ਤਿੰਨ ਬੰਦੇ ਮੇਰੇ ਕੋਲ ਹੈਗੇ ਆ। ਉਹਦੇ 'ਚ ਕੀ ਹੋਇਆ ਕਿ ਇਹਨਾਂ ਨੇ ਸਿਕਿਉਰਿਟੀ ਵਧਾਉਣ ਦੀ ਬਜਾਏ ਮੇਰੀ ਸਿਕਿਉਰਿਟੀ ਹੋਰ ਘਟਾਤੀ ਤੇ ਮੈਂ ਆਪਣੇ ਆਪ ਨੂੰ ਅਣਸੁਰੱਖਿਅਤ ਮਹਿਸੂਸ ਕੀਤਾ, ਇਸ ਲਈ ਮੈਂ ਅੱਜ ਮੀਡੀਆ ਦੇ ਸਾਹਮਣੇ ਆਇਆ। ਤੇ ਬਾਕੀ ਮੈਂ ਕਹਿਣਾ ਚਾਹੁੰਦਾ ਕਿ ਆ ਜਿਹੜੇ ਮਾੜੇ ਮੋਟੇ ਸਿੰਗਰ ਹੁੰਦੇ ਆ, ਉਹਨਾਂ ਨੂੰ ਇਹਨਾਂ ਨੇ ਚਾਰ ਚਾਰ ਛੇ ਛੇ ਗਨਮੈਨ ਦਿੱਤੇ ਹੁੰਦੇ ਆ। ਪਿੱਛੇ ਜੇ ਮੇਰੀ ਬੇਟੀ ਘਰ ਆਈ, ਇੱਥੇ ਹਫ਼ਤਾ ਇੱਕ ਰਹੀ, ਪੁਲਿਸ ਵੱਲੋਂ ਇੱਕ ਵੀ ਜਿਹੜਾ ਵਾ ਪੁਲਿਸ ਮੁਲਾਜ਼ਮ ਨਾਲ ਉਹਦੀ ਸੁਰੱਖਿਆ ਵਾਸਤੇ ਨਹੀਂ ਲਾਇਆ ਗਿਆ।
ਐਨਸੀਬੀ ਨੇ ਸ਼ਨੀਵਾਰ ਨੂੰ ਡੀਐਮਕੇ ਦੇ ਸਾਬਕਾ ਅਧਿਕਾਰੀ ਜਾਫਰ ਸਦੀਕ ਨੂੰ ਦੋ ਹਜ਼ਾਰ ਕਰੋੜ ਰੁਪਏ ਤੋਂ ਵੱਧ ਅੰਤਰਰਾਸ਼ਟਰੀ ਡਰੱਗ ਤਸਕਰੀ ਰੈਕੇਟ ਦੀ ਜਾਂਚ ਦੇ ਸਬੰਧ ਵਿੱਚ ਗ੍ਰਿਫਤਾਰ ਕੀਤਾ ਹੈ। ਸੂਤਰਾਂ ਨੇ ਦੱਸਿਆ ਕਿ ਈਡੀ ਛੇਤੀ ਹੀ ਐਨਸੀਬੀ ਦੇ ਇਸ ਮਾਮਲੇ ਦਾ ਨੋਟਿਸ ਲਵੇਗੀ ਅਤੇ ਰੈਕੇਟ ਦੀ ਜਾਂਚ ਲਈ ਮਨੀ ਲਾਂਡਰਿੰਗ ਦਾ ਕੇਸ ਦਰਜ ਕਰੇਗੀ। ਐਨਸੀਬੀ ਦੇ ਡਿਪਟੀ ਡਾਇਰੈਕਟਰ ਜਨਰਲ ਗਿਆਨੇਸ਼ਵਰ ਸਿੰਘ ਨੇ ਦੱਸਿਆ ਕਿ ਛੱਤੀ ਸਾਲਾ ਸਦੀਕ ਨੂੰ ਖੂਫੀਆ ਸੂਚਨਾ ਦੇ ਆਧਾਰ ਤੇ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਉਹ ਭਾਰਤ ਤੋਂ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਮਲੇਸ਼ੀਆ ਤੱਕ ਫੈਲੇ ਅੰਤਰਰਾਸ਼ਟਰੀ ਸੂਡੋਫੈਡਰਲਾਈਨ ਤਸਕਰੀ ਰੈਕੇਟ ਦਾ ਮਾਸਟਰਮਾਈਂਡ ਅਤੇ ਕਿੰਗਪਿਨ ਹੈ।
आज एक बड़ी सफलता में एनसीबी ऑपरेशंस ब्रांच ने जाफर सादिक अब्दुल रहमान, जो कि मास्टरमाइंड था, एक रैकेट चला रहा था सूडोएफेड्रिन को ऑस्ट्रेलिया और न्यूजीलैंड भेजने का, उसको पकड़ने में सफलता हासिल की है। आपको ज्ञात होगा, पिछले माह की पंद्रह फरवरी को एनसीबी ने दिल्ली पुलिस के स्पेशल सेल के साथ मिलकर एक ऑपरेशन किया था बसई दारापुर में, जहां पे पचास किलो सूडोएफेड्रिन और तीन अभियुक्त हम लोगों ने बरामद किए थे। उनकी गिरफ्तारी के बाद उनसे बताए गए उनकी प्रारंभिक पूछताछ में हमें पता चला कि जफर सादिक नाम का एक व्यक्ति है जो कि मास्टरमाइंड है और वो फ्रंट बिजनेस अपना फिल्म निर्माण का रखता है। आज उसको गिरफ्तार करने में हमने सफलता प्राप्त की है। Jafar deputy head of N R I wing of Chennai West District D M K अपने आप को बताता है।
और जहां तक ड्रग मनी के ट्रेल की बात है, प्रारंभिक पूछताछ में इसने ड्रग मनी को film industry, hotel industry, construction और कुछ लोगों की फंडिंग में भी बताया है।
सर, क्या तमिल फिल्म इंडस्ट्री के और भी लोग शामिल हैं और क्या उसने मूवीज में, जो आपने बताया था कि एक मूवी में पूरा पैसा लगाया था, क्या उस बारे में?
इसने कुछ फिल्में बनाई हैं, जिसमें से एक फिल्म मंगई में पूरा पैसा ड्रग मनी का लगा है। इसके कुछ एसोसिएट्स हैं। आगे आने वाले समय में हमारी पड़ताल जारी रहेगी, हम आपको बताएंगे।
सर, बॉलीवुड से भी कोई लिंक आया सामने?
बॉलीवुड से भी लिंकेजेस आए हैं, वहाँ के प्रोड्यूसर्स और फाइनेंसर्स जो इसके टच में थे।
ਇਹ ਸਨ ਅੱਜ ਦੀਆਂ ਵੱਡੀਆਂ ਤੇ ਕੁਝ ਖਾਸ ਖਬਰਾਂ। ਕੱਲ੍ਹ ਨੂੰ ਫਿਰ ਤੋਂ ਹਾਜ਼ਰ ਹੋਵਾਂਗੇ ਇਸੇ ਸਮੇਂ ਕੱਲ੍ਹ ਦੀਆਂ ਖਾਸ-ਖਾਸ ਖਬਰਾਂ ਨਾਲ, ਤੇ ਹੁਣ ਦਿਓ ਸਾਨੂੰ ਇਜਾਜ਼ਤ, ਬਣੇ ਰਹੋ Ajit.